ਜਿਹੜੀ ਗੰਦਗੀ ਫੈਲੂਗੀ, ਸ਼ਹਿਰ ਵਿੱਚ ਬਿਮਾਰੀ ਫੈਲੂਗੀ, ਉਹ ਸਰਕਾਰ ਜ਼ਿੰਮੇਵਾਰ ਹੋਊਗੀ, ਅਸੀਂ ਕੋਈ ਜ਼ਿੰਮੇਵਾਰ ਨਹੀਂ ਇਸ ਗੱਲ ਦੇ। ਆਮ ਪਾਰਟੀ ਸਰਕਾਰ ਹੈ, ਇਹਨੇ ਸਾਨੂੰ ਇੰਨਾ ਮਜਬੂਰ ਕਰਤਾ, ਇਹਨੂੰ ਛੇ ਗੇਰੀ ਮੰਗ ਪੱਤਰ ਅਸੀਂ ਦੇ ਚੁੱਕੇ ਹੈ ਪੰਜਾਬ ਵੱਲੋਂ ਵੀ ਜਿਹੜੇ ਕਰਮਚਾਰੀ ਹੈ, ਨਵੇਂ ਹੈ ਚਾਹੇ ਪੁਰਾਣੇ ਹੈ, ਵੀ ਇਹਨਾਂ ਦੀ ਤਨਖਾਹ ਵਿੱਚ ਕੁਛ ਨਾ ਕੋਈ ਵਾਧਾ ਕਰੇ।
ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਸਾਨੂੰ ਜਿਹੜੀ ਆਮ ਪਾਰਟੀ ਸਰਕਾਰ ਹੈ, ਇਹਨੇ ਸਾਨੂੰ ਇੰਨਾ ਮਜਬੂਰ ਕਰਤਾ, ਇਹਨੂੰ ਛੇ ਗੇਰੀ ਮੰਗ ਪੱਤਰ ਅਸੀਂ ਦੇ ਚੁੱਕੇ ਹੈ ਪੰਜਾਬ ਵੱਲੋਂ ਵੀ ਜਿਹੜੇ ਕਰਮਚਾਰੀ ਹੈ, ਨਵੇਂ ਹੈ ਚਾਹੇ ਪੁਰਾਣੇ ਹੈ, ਵੀ ਇਹਨਾਂ ਦੀ ਤਨਖਾਹ ਵਿੱਚ ਕੁਛ ਨਾ ਕੋਈ ਵਾਧਾ ਕਰੇ। ਫਿਰ ਅਸੀਂ ਇਹਨਾਂ ਨਾਲ ਇੱਕ ਮੀਟਿੰਗ ਕਰੀ ਤੀ ਚੌਥੇ ਮੰਗ ਪੱਤਰ ਮਾ। ਇਹਨਾਂ ਨੇ ਸਾਨੂੰ ਚੰਡੀਗੜ੍ਹ ਪੈਂਤੀ ਸੈਕਟਰ ਬਣਾਇਆ ਤਾ, ਉਹਦੇ ਵਿੱਚ ਇਹ ਬਿਆਨ ਕਰਿਆ ਤਾ ਵੀ ਤੁਸੀਂ ਕਿਆ ਮੰਗ ਕਰ ਰਹੇ ਹੈ। ਅਸੀਂ ਇਹ ਕਿਹਾ ਤਾ ਇਹਨਾਂ ਨੂੰ ਵੀ ਜਿਹੜੀ ਤੁਸੀਂ ਆਏ ਬਹੁਤਾ ਨਹੀਂ ਕਰਨਾ ਤਾਂ ਅਠਾਰਾਂ ਹਜ਼ਾਰ ਰੁਪਏ ਸੈਲਰੀ ਕਰ ਦਿਓ। ਇਹ ਕਹਿੰਦੇ ਵੀ ਅਸੀਂ ਚਲੋ ਸਾਨੂੰ ਹਫਤੇ ਦਾ ਟਾਈਮ ਦੇ ਦਿਓ। ਹਫਤੇ ਦਾ ਟਾਈਮ ਦਿੱਤਾ ਤਾਂ ਉਹ ਤੋਂ ਬਾਅਦ ਤਿੰਨ ਗੇਰੀ ਮੰਗ ਪੱਤਰ ਹੋਰ ਦਿੱਤੇ। ਇਹਨਾਂ ਸਰਕਾਰ ਨੇ ਸਾਡੀ ਕੋਈ ਮਦਦ ਨਹੀਂ ਕਰੀ। ਜਿਹੜੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈ ਤੀਆਂ, ਉਹ ਇਲੈਕਸ਼ਨ ਤੇ ਪਹਿਲਾਂ ਇਹ ਬਿਆਨ ਕਰ ਰਹੇ ਤੇ ਵੀ ਤੁਹਾਨੂੰ ਧਰਨਾ ਨਹੀਂ ਲਾਣਾ ਪਊਗਾ, ਕੋਈ ਕਿਸੇ ਵੀ ਹੜਤਾਲ ਮੁਜ਼ਾਹਰਾ ਨਹੀਂ ਹੋਊਗਾ। ਇਹ ਆਪਣੇ ਮੂੰਹ ਤੇ ਬਿਆਨ ਕਰ ਰਿਹਾ ਤਾ। ਤਾਂ ਸਾਨੂੰ ਹੁਣ ਮਜਬੂਰ ਇੰਨਾ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਇਹਨੇ ਸਰਕਾਰ ਨੇ ਸਾਡੇ ਸਫਾਈ ਕਰਮਚਾਰੀਆਂ ਬਾਰੇ ਨਾ ਤਨਖਾਹ ਦਾ ਕਰ ਕਰਿਆ, ਜਿਹੜੇ ਪੈਨਸ਼ਨ ਦਾ ਕੇਸ ਹੈ ਉਹ ਵੀ ਵਿੱਚੇ ਅਧੂਰੇ ਹੈ। ਤਾਂ ਹੁਣ ਸਾਨੂੰ ਸੰਘਰਸ਼ ਬੜਾ ਕਰਨਾ ਪੈਣਾ। ਜੇ ਸਰਕਾਰ ਨੇ ਦੋ ਮਹੀਨੇ ਵਿੱਚ ਨਾ ਸਰਕਾਰ ਨੇ ਗੱਲ ਮੰਨੀ ਤਾਂ ਅਸੀਂ ਪੱਕਾ ਧਰਨਾ ਕਰੂੰਗੇ। ਬਾਕੀ ਸਫਾਈ ਕਰਮਚਾਰੀ ਦੇ ਪ੍ਰਧਾਨ।
ਪਿਛਲੇ ਚਾਰ ਸਾਲਾਂ ਤੋਂ ਤੁਸੀਂ ਆਹੀ ਕਹੀ ਜਾਂਦੇ ਵੀ ਬੜਾ ਕਰਾਂਗੇ, ਬੜਾ ਕਰਾਂਗੇ, ਸਰਕਾਰ ਸੁਣਦੀ ਤਾਂ ਹੈ ਨਹੀਂ, ਕਿਉਂ ਨਹੀਂ ਕਰਦੇ?
ਨਹੀਂ, ਭਗਵੰਤ ਮਾਨ ਆਪਣੇ ਮੂੰਹ ਤੇ ਭੌਂਕਦਾ ਨਾ ਇਹ ਸ਼ਬਦ ਵੀ ਤੁਹਾਨੂੰ ਧਰਨੇ ਨਹੀਂ ਲਾਣੇ ਪੈਣੇ, ਕੋਈ ਹੜਤਾਲ ਨਹੀਂ ਕਰਨੀ ਪੈਣੀ। ਤਾਂ ਸਾਨੂੰ ਐਂਡ ਆ ਕੇ ਮਜਬੂਰ ਕ- ਹੋ ਇੰਨਾ ਮਜਬੂਰ ਕਰਤੇ ਨੇ ਸਰਕਾਰ ਨੇ। ਤਾਂ ਅਸੀਂ ਸਮਝਦੇ ਤੇ ਵੀ ਚੱਲ ਕਾਮੇਡੀ ਐਕਟਰ ਵੀ ਹੈ ਤਾਂ ਫਿਲਮੀ ਦੁਨੀਆ ਵਿੱਚ ਰਹਿੰਦਾ ਹੈ, ਵੀ ਸਾਡੇ ਜਿਹੜੇ ਸਫਾਈ ਕਰਮਚਾਰੀ ਇਹਦੇ ਬਾਰੇ ਕੋਈ ਵਿਚਾਰ ਕਰੂਗਾ। ਇਹਨੇ ਕੋਈ ਵਿਚਾਰ ਨਹੀਂ ਕਰਿਆ ਤੇ ਬਸ ਗੱਡੀਆਂ ਲੈ ਲੀਆਂ, ਆਪਣੇ ਐਮਐਲਏ ਨੂੰ ਤਕੜੇ ਕਰਤਿਆ। ਤਾਂ ਇਸ ਬਾਰੇ ਬੇਨਤੀ ਹੈ ਮੇਰੀ ਵੀ ਹੁਣ ਸੰਘਰਸ਼ ਅਸੀਂ ਤੇਜ਼ ਕਰਨ ਲੱਗੇ। ਬਾਕੀ ਅਭੀ ਪ੍ਰਧਾਨ ਹੈ ਕੁਰਾਲੀ ਦਾ।
ਪਿਛਲੀ ਵਾਰ ਵੀ ਤੁਸੀਂ ਪਹਿਲਾਂ ਅਰਥੀ ਫੂਕ ਤਮਾਸ਼ਾ ਕਰਿਆ ਸੀਗਾ ਵੀ ਘੜੇ ਭੰਨੇ ਤੇ, ਪਰ ਕੋਈ ਫਰਕ ਫਰਕ ਤੇ ਨਹੀਂ ਪੈਂਦਾ
ਇਹ ਸ- ਸੁਣਾਈ ਨਹੀਂ ਕਰ ਰਿਹਾ ਭਗਵੰਤ ਮਾਨ, ਇਸ ਗੱਲ ਕਦੇ ਧਿਆਨ ਨਹੀਂ ਹੈ।
ਕਾਰਨ ਕੀ ਹੈ?
ਕਾਰਨ ਹੁਣ ਸਰਕਾਰ ਨੂੰ ਪਤਾ ਹੈ ਨਾ ਇਸ ਗੱਲ ਦਾ ਅਸੀਂ ਤਾਂ ਸਿਰਫ ਹੜਤਾਲ ਮੁਜ਼ਾਹਰੇ ਕਰ ਸਕਦੇ। ਜਿਹੜੀ ਹੜਤਾਲ ਕਰਦੇ, ਜਿਹੜੀ ਸਰਕਾਰ ਜੇ ਜੋ ਅਸੀਂ ਹੜਤਾਲ ਕਰਦੇ ਹੈ, ਜਿਹੜੀ ਗੰਦਗੀ ਫੈਲੂਗੀ, ਸ਼ਹਿਰ ਵਿੱਚ ਬਿਮਾਰੀ ਫੈਲੂਗੀ, ਉਹ ਸਰਕਾਰ ਜ਼ਿੰਮੇਵਾਰ ਹੋਊਗੀ, ਅਸੀਂ ਕੋਈ ਜ਼ਿੰਮੇਵਾਰ ਨਹੀਂ ਇਸ ਗੱਲ ਦੇ। ਤਾਂ ਬਾਕੀ ਅ- ਅਭੀ ਪ੍ਰਧਾਨ ਆ ਕੁਰਾਲੀ ਸਫਾਈ ਯੂਨੀਅਨ ਦੇ, ਇਹ ਬਿਆਨ ਕਰੂਗੇ।
ਨਹੀਂ ਸਰ, ਤੁਸੀਂ ਕਹਿੰਦੇ ਵੀ ਗੰਦਗੀ ਫੈਲੂਗੀ, ਇਹ ਸਰਕਾਰ ਜ਼ਿੰਮੇਵਾਰ ਹੋਊਗੀ। ਕਿਆ ਤੁਸੀਂ ਹੁਣ ਸ਼ਹਿਰ ਵਿੱਚ ਗੰਦਗੀ ਫੈਲਾਉਣ ਦਾ ਵੀ ਮਾਹੌਲ ਕਰੋਗੇ? ਕਿਆ ਤੁਸੀਂ ਸਫਾਈ ਨਹੀਂ ਕਰੋਗੇ?
ਇਹ ਇਹ ਸਰਕਾਰ ਮਜਬੂਰ ਕਰ ਰਹੀ ਸਾਨੂੰ। ਜਦ ਤੱਕ ਬਾਰਾਂ ਹਜ਼ਾਰ ਰੁਪਏ ਮਾ, ਇਹ ਸੋਚੋ, ਭਗਵੰਤ ਮਾਨ ਸਰਕਾਰ ਨੂੰ ਇਹ ਪੁੱਛੋ ਵੀ ਬਾਰਾਂ ਹਜ਼ਾਰ ਰੁਪਏ ਮਾ ਆਪਣਾ ਨਿਆਣਾ ਪੜ੍ਹਾ ਲੂਗਾ ਕੋਈ? ਨਹੀਂ ਪੜ੍ਹਾ ਸਕਦਾ। ਇਹ ਸਰਕਾਰ ਮਜਬੂਰ ਕਰ ਰਹੀ ਸਾਨੂੰ। ਜਦ ਤੱਕ ਬਾਰਾਂ ਹਜ਼ਾਰ ਰੁਪਏ ਮਾ, ਇਹ ਸੋਚੋ, ਭਗਵੰਤ ਮਾਨ ਸਰਕਾਰ ਨੂੰ ਇਹ ਪੁੱਛੋ ਵੀ ਬਾਰਾਂ ਹਜ਼ਾਰ ਰੁਪਏ ਮਾ ਆਪਣਾ ਨਿਆਣਾ ਪੜ੍ਹਾ ਲੂਗਾ ਕੋਈ? ਨਹੀਂ ਪੜ੍ਹਾ ਸਕਦਾ।
ਜੀ।
ਕੱਲਾ ਭਗਵੰਤ ਮਾਨ ਨਹੀਂ, ਕੋਈ ਵੀ ਬੰਦਾ ਹਿੰਦੁਸਤਾਨ ਦਾ ਬਾਰਾਂ ਹਜ਼ਾਰ ਰੁਪਏ ਮਾ ਸਿਰਫ ਆਪਣਾ ਰੋਟੀ ਪਾਣੀ ਕਰ ਸਕਦਾ, ਬਹੁਤਾ ਆਪਣਾ ਖਰਚਾ ਪਾਣੀ ਨਹੀਂ ਕਰ ਸਕਦਾ, ਨਾ ਬੱਚਿਆਂ ਬਾਰੇ ਨਾ ਕਾਸੀ ਬਾਰੇ। ਇਸ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਅਸੀਂ ਬਾਰਾਂ ਹਜ਼ਾਰ ਰੁਪਏ ਮਾ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹਾਂ।
ਕਿੰਨੇ ਦਿਨਾਂ ਦਾ ਅਲਟੀਮੇਟਮ ਦੇ ਰਹੇ, ਕਿਹੜੀ ਤਰੀਕ ਤੱਕ ਦਾ ਅਲਟੀਮੇਟਮ ਦੇ ਰਹੇ ਸਰਕਾਰ?
ਇਹ ਅਲਟੀਮੇਟ ਕਰ ਰਹੇ ਅਸੀਂ ਇੱਕ ਦਿਨ ਦਾ ਜੇ ਫਿਰ ਸਾਨੂੰ ਜੇ ਨਾ ਸਰਕਾਰ ਨੇ ਕੋਈ ਗੱਲ ਮੰਨੀ ਤਾਂ ਅਸੀਂ ਲੰਬਾ ਸੰਘਰਸ਼ ਕਰਨ ਨੂੰ ਤਿਆਰ ਕਰਨੇ ਪੈਣੇ। ਇਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ, ਜਿਹੜੀ ਵੀ ਬਿਮਾਰੀ ਸ਼ਹਿਰ ਵਿੱਚ ਫੈਲੂਗੀ, ਇਹ ਸਰਕਾਰ ਜ਼ਿੰਮੇਵਾਰੀ ਹੋਊਗੀ ਇਸ ਗੱਲ।